ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਵਾਲੀ ਬਈ ਤਾਜੀ ਸੂਈ ਵੀ ਆ, ਬਾਕੀ ਗੱਭਣਾਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ।
ਪਤਾ।
ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸੌ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ ਅੱਜ। ਬਾਈ ਬਾਈ ਜੀ ਸਤਿ ਸ਼੍ਰੀ ਅਕਾਲ,
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਹਾਂ ਬਾਈ, ਬਹੁਤ ਵਧੀਆ। ਕੰਮ ਬਹੁਤ ਵਧੀਆ ਚੱਲਦਾ ਡਾਕਟਰ।
ਚਲੋ ਵਧੀਆ। ਪੰਜ ਬੈੜਾਂ ਨੇ ਅੱਜ, ਇੱਕ ਤਾਜੀ ਸੂਈ,
ਅੱਜ ਆਪਣੇ ਕੋਲ ਪੰਜ ਵਜੇ ਡਾਕਟਰ, ਇੱਕ ਤੋਂ ਬਾਅਦ ਹੁਣੀ ਸੂਈ ਆ, ਮੰਨ ਇਹ ਮਿੰਟ ਹੀ ਵੀਹ ਹੋਏ ਹੋਣਗੇ।
ਮਿੰਟ ਹੀ ਵੀਹ ਹੋਏ।
ਹਾਂ, ਬਸ ਜੇਲ ਵੀ ਡਾਕਟਰ ਡੇਗ ਹੋਈ ਜਾਂਦੀ ਹੈ।
ਠੀਕ ਹੈ। ਜੇਰ ਵੀ ਡਿੱਗਦੀ ਜਾਂਦੀ ਆ ਲੈ ਬਾਈ, ਜੇਰ ਵੀ ਬਸ ਪਈ ਲੈ।
ਹਾਂ,
ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ।
ਛੰਨਾ ਗੁਲਾਬ ਸਿੰਘ ਪਿੰਡ ਹੈ, ਸੰਗਾਰਾ ਨੌ ਹੈ, ਤਪਾ ਤਹਿਸੀਲ ਹੈ, ਬਰਨਾਲਾ ਜ਼ਿਲ੍ਹਾ।
ਹੂੰ ਹੂੰ ਨੇੜੇ ਪਿੰਡ ਬਾਈ।
ਨੇੜੇ ਆਪਾਂ ਨੂੰ ਡਾਕਟਰ ਭਦੌੜ ਰਹਿ ਗਿਆ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂ, ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਹੂੰ ਤੇਤੀ ਪੰਜ ਸੌ ਉਨਾਸੀ ਹੈ ਬਾਈ ਦਾ ਕੰਟੈਕਟ ਨੰਬਰ ਆ।
ਬਾਕੀ ਡਾਕਟਰ ਗੱਲ ਕੀ ਆ, ਹੁਣ ਬਹਿਣਾ ਆਪਾਂ ਹੁਣ ਲਿਆਉਣੀ, ਹੁਣ ਆਪਾਂ ਮੈਂ ਕਹੀਏ ਜਿਵੇਂ ਆਪਾਂ ਨੂੰ ਮਾਲਕ ਕਹਿੰਦੇ ਆਪਾਂ ਉਵੇਂ ਕਹਿ ਕੇ ਦੇਣੀ ਆ, ਘਰ ਦੀ ਆਪਣੀ ਕੋਈ ਨਹੀਂ।
ਹੂੰ ਹੂੰ ਠੀਕ ਹੈ,
ਜੇ ਕੋਈ ਵੀਹ ਕਹਿੰਦਾ ਆਪਾਂ ਵੀਹ ਕਹਿ ਕੇ ਦੇਣੀ, ਕੋਈ ਪੱਚੀ ਕਹਿੰਦਾ ਪੱਚੀ ਕਹਿ ਕੇ ਦੇਣੀ ਆ।
ਠੀਕ ਹੈ ਵੀਰੇ,
ਜਦੋਂ ਵੀ ਲੈਣੀ ਆ ਆਪਦੀ ਮੜਾ ਬੰਦਾ ਆਪ ਜੱਜਮੈਂਟ ਕਰਕੇ ਲੈ ਲਵੇ, ਦੁੱਧ ਪੱਚੀ ਦੇ ਦੂ, ਕੋਈ ਵੀਹ ਦੇ ਦੂ, ਸਾਡੇ ਕਹਿਣ ਤੇ ਭਲਾ ਨਾ ਲਵੇ, ਆਪਦੀ ਜੱਜਮੈਂਟ ਨਾਲ ਬੈਠ ਲੈ ਲੇ।
ਠੀਕ ਹੈ, ਸਹੀ ਗੱਲ।
ਉਹ ਗੱਲ ਕੀ ਆ, ਹੁਣ ਲਿਆਂਦੀਆਂ ਹੁੰਦੀਆਂ ਆਪਾਂ ਤਾਂ ਲਾਂਭਾ ਦੇਣੇ ਨਹੀਂ, ਡੇਲੀ ਬਹਿੜਾ ਲੈਣੀਆਂ।
ਹੂੰ ਠੀਕ ਹੈ,
ਘਰ ਵਾਲਾ ਬੰਦਾ ਲਾਂਭੇ ਦੇਣਾ ਬਈ ਤੇਥੋਂ ਲਈਆਂ ਫਲਾਨਾ ਲਈਆਂ, ਹੁਣ ਵੀ ਲਿਆਉਂਦੇ ਆ, ਹੁਣ ਲੈਣੀਆਂ ਸਾਥੀ ਲਿਆ ਕੇ ਵੇਚਦੇ ਆ, ਆਪਣੇ ਕਿਹੜਾ ਘਰੇ ਬਣਦੀਆਂ।
ਹੂੰ ਸਹੀ ਗੱਲ ਆ ਬਾਈ।
ਕੋਈ ਚੰਗੀ ਮਾੜੀ ਨਿਕਲੇ ਕੋਈ ਕਿਸਮਤ ਆ, ਕਹੀਂ ਕੋਈ ਚੰਗੀ ਮਾੜੀ ਵੀ ਨਿਕਲ ਜਾਂਦੀ ਹੈ।
ਹੂੰ ਸਹੀ ਗੱਲ ਆ, ਆਪਦੀ ਨਿਰਖ ਲੈ ਹਨਾ।
ਹਾਂ, ਆਪਦੀ ਨਿਰਖ ਪਰਖ ਕੇ ਲੈ ਜਾ। ਜਦੋਂ ਆਪਾਂ ਘਰੋਂ ਬਾਗੀ ਆਪਣੀ ਕੋਈ ਗਾਰੰਟੀ ਨਹੀਂ, ਆਪਣੀ ਘਰ ਘਰ ਦੀ ਗਾਰੰਟੀ ਹੈ।
ਬਸ ਠੀਕ ਆ ਬਾਈ, ਗੱਲ ਬਾਈ ਦੀ ਜਾਇਜ਼ ਆ ਬਾਈ।
ਹਾਂ,
ਤੇ ਜਿਹੜੀ ਪਹਿਲੇ ਨੰਬਰ ਤੇ ਬਾਈ ਬੈਠ ਦੇ ਨਾ ਜਰਸੀ ਟੌਪ, ਕਿਹੜਾ?
ਡਾਕਟਰ ਰਿਆਲਸੀ ਬਾਹਲੀ ਨਜਾਇਜ਼ ਚੰਗੀ ਆ, ਬੱਚੀ ਵੀ ਬਹੁਤ ਟੌਪ ਦੀ ਆ ਮਗਰ।
ਅੱਛਾ ਬੱਚੀ ਦਿੱਤੀ ਆ।
ਬੱਚੀ ਬਾਰੇ ਬਹੁਤ ਨਜਾਇਜ਼ ਚੰਗੀ ਬੱਚੀ ਹੈ।
ਠੀਕ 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 ਠੀਕ।
ਹਾਂ, ਇਹ ਡਾਕਟਰ ਸੂਆ ਦੂਜਾ ਚੌਗੀ ਦੰਦਾਂ ਜਾਂ ਜਮਾ ਰੇ ਨਾਲ ਚੌਗੀ ਹੈ।
ਕਿਹੜਾ ਸੂਆ ਸੂਈ ਆ ਬਾਈ? ਦੂਜਾ ਸੂਆ, ਚਾਰ ਦੰਦ।
ਹਾਂ, ਚਾਰ ਦੰਦਾਂ, ਚਾਰ ਦੰਦ ਦੀ ਆਪਣੀ ਗਾਰੰਟੀ ਹੋਊਗੀ।
ਕਦੋਂ ਸੂਈ ਆ ਬਾਈ?
ਇਹਨੂੰ ਡਾਕਟਰ ਮਿੰਟ ਹੀ ਵੀਹ ਹੋਏ ਆ।
ਮਿੰਟ ਹੀ ਵੀਹ ਹੋਇਆ।
ਹਾਂ, ਇਹ ਮੰਨ ਕੇ ਚੱਲੇ ਬੱਚੀ ਖੜੀ, ਦੁੱਧ ਮੰਨ ਕੇ ਚੱਲ ਕਿਲੋ ਡੇਢ ਕਿਲੋ ਕੱਢ ਕੇ ਗਾਂ ਨੂੰ ਪਿਆਤਾ।
ਬੱਚਾ ਬਾਈ ਬੱਚੀ ਆ, ਬੱਚੀ ਬਹੁਤ ਕੁਆਲਿਟੀ ਦੀ ਆ ਹਨਾ।
ਬੱਚੀ ਬਹੁਤ ਚੰਗੀ ਹੈ ਡਾਕਟਰ ਦੇ, ਯਾਦ ਕੁਆਲਿਟੀ ਬੱਚੀ ਦੀ।
ਦੋ ਨਗ ਜਿਹੜੇ ਮਿਲ ਜਾਣੇ ਆ ਹਨਾ। ਬੈੜ ਆਪ ਵੀ ਫੁੱਲ ਚੰਗੀ ਆ,
ਬਾਕੀ ਵੱਡੀ ਗੱਲ ਕੀ ਹੈ ਡਾਕਟਰ ਯਾਰ, ਗਾਂ ਤਾਂ ਬੰਦੇ ਨੇ ਚੰਗੀ ਦੇਖ ਕੇ ਲੈਣੀ ਆ, ਬਾਕੀ ਨਾਲ ਬੱਚੀ ਬਹੁਤ ਟੌਪ ਦੀ ਹੈ।
ਬੱਚੀ ਬਹੁਤ ਟੌਪ ਦੀ,
ਹਾਂ, ਨਾਲ ਆਉਂਦੇ ਸਾਲ ਨੂੰ ਬੱਚੀ ਨੇ ਤਿਆਰ ਹੋ ਜਾਣਾ।
ਜੇਰ ਵੀ ਬਸ ਪਈ ਲੈ ਹਨਾ।
ਹਾਂ, ਜੇ ਤਾਂ ਡਾਕਟਰ ਦਾ ਵੀ ਮਿਲਿਆ ਪੈ ਜਾਣੀ ਹੈ।
ਕਿਉਂ ਜਦੋਂ ਵੀਡੀਓ ਸ਼ੁਰੂ ਕਰੀ ਥੋੜਾ ਜਿਹਾ ਲੜ ਸੀ ਬਾਈ, ਦੇਖੋ ਜਮਾ ਤੁਰੀ ਵੀ ਆ ਜੇਰ ਜਮਾ।
ਤੇ ਬੌਲਾ ਫਿਰ ਕਿਲੋ ਡੇਢ ਕਿਲੋ ਕੱਢ।
ਡਾਕਟਰ ਡੇਢ ਕਿਲੋ ਬੋਹਾ ਕੱਢ ਕੇ ਬਾ ਨੂੰ ਪਿਆ ਤਾ ਤੇ ਦੋ ਕਿਲੋ ਪਿਆ ਤਾ ਉਹ ਵੱਛੀ ਨੂੰ।
ਹੂੰ ਅੱਛਾ, ਠੀਕ।
ਹਾਂ, ਮੰਨ ਤੂੰ ਤਾਂ ਸਾਢੇ ਤਿੰਨ ਕਿਲੋ ਦੁੱਧ ਕੱਢਤਾ ਉਹ।
ਹੂੰ
ਹਾਂ, ਫਿਰ ਐਂ ਥੋੜੀ ਇੱਕ ਤਾਂ ਬਹਿੰਦੀ ਇਹ ਨਹੀਂ ਸੀ ਤੇ ਇੱਕ ਵੱਛੀ ਵੀ ਫਿਰ ਜਿੰਨਾ ਛੇਤੀ ਚੰਘਾਵਾਂਗੇ ਫੇਰ ਹੀ ਮਨ ਤੁਰਤੀ ਜਿਹੀ ਫੁਰਤੀ ਕਰਦੀ ਆ।
ਠੀਕ ਆ, ਸਹੀ ਗੱਲ ਆ ਬਈ। ਤੋਰ ਦੋ ਮਾੜੀ ਜੀ। ਫੇਸ ਬੜਾ ਚੰਗਾ, ਕਲਰ ਬਹੁਤ ਚੰਗਾ, ਚਮਕ ਵੈੜ ਤੇ ਫੁੱਲ ਆ, ਥਣ ਬੜਾ ਕਮਾਲ ਦਾ, ਚਵਾਈ ਵੀ ਚੰਗੀ ਆ।
ਬਾਕੀ ਚੋਣ ਚਾਣ ਦਾ ਬਾਹਲਾ ਚੰਗਾ, ਆਪਾਂ ਧਾਰਾ ਮਾਰ ਕੇ ਦਿਖਾ ਦੇ, ਕੋਈ ਚੱਕਰ ਨਾ ਮੰਨੇ ਬੰਦਾ।
ਹੂੰ ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪਣਾ ਬੈਠ ਤੇ ਬਹੁਤ।
ਬਾਕੀ ਰੰਗ ਪ੍ਰਿੰਟ ਦੇ ਵੱਛੀ ਡਾਕਟਰ, ਹਰੇਕ ਬੰਦਾ ਕਹਿੰਦਾ ਜਰਸੀ ਆ, ਆਮ ਬੰਦਾ ਕੋਈ ਟਾਮੀ ਬਾਹਰ ਨਿਕਲਦੇ ਜਰਸੀ ਆ ਜੀ।
ਹੂੰ ਹੂੰ ਸਹੀ ਗੱਲ ਆ ਬਈ।
ਹਾਂ,
ਟਾਮੀ ਟੱਲੀ ਬਈ ਕੋਈ ਸਹੀ ਗੱਲ ਆ, ਚੰਗੀ ਬਰੀਡ ਵਾਲੀ ਟਾਮੀ ਟੱਲੀ ਨਿਕਲਦੀ ਆ। ਤੋਰਾ ਚੰਗਾ, ਅਡਰ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਥਣ ਥੁਣ ਬਾਹਰ ਬਾਹਲਾ ਚੰਗਾ ਲੱਗਿਆ ਬਾਹਰ ਦਾ, ਕੋਈ ਪ੍ਰਿੰਟ ਪ੍ਰਿੰਟ ਦੇਖ ਐ ਮੋੜ।
ਹੂੰ ਸਹੀ ਗੱਲ ਆ ਬਈ। ਕਿੰਨਾ ਦੁੱਧ ਦੇ ਦੂ ਆ?
ਦੁੱਧ ਡਾਕਟਰ ਜਾਂ ਮਾਲਕਾਂ ਨੇ ਮੈਨੂੰ ਵੀਹ ਇੱਕੀ ਕਿਲੋ ਪਹਿਲਾਂ ਦਾ ਚੋਇਆ ਦੱਸਿਆ।
ਅੱਛਾ।
ਹਾਂ, ਦੁੱਧ ਮੰਨ ਗਿਆ ਬਹਿੜਾ ਜਿਵੇਂ ਪੱਚੀ ਛੱਬੀ ਕਿਲੋ ਬਹਿੜ ਨੂੰ ਕੋਈ ਬਾਹਲਾ ਨਹੀਂ ਦੁੱਧ, ਬਹਿੜ ਚੰਗੀ ਬਹੁਤ ਆ।
ਹੂੰ ਹੂੰ
ਬਾਕੀ ਰੰਗ ਪ੍ਰਿੰਟ ਦੇ, ਜਾਨ ਦੇ, ਬੂਥੀ ਬੱਤੀ ਦੇ ਡਾਕਟਰ।
ਸਹੀ ਗੱਲ ਆ, ਫੇਸ ਫੂਸ ਬੜਾ ਪਿਆਰਾ ਬਈ।
ਹਾਂ, ਬਹੁਤ ਚੰਗਾ ਡਾਕਟਰ।
ਤੇ ਕੀ ਮੁੱਲ ਆ ਫਿਰ ਇਹਦਾ?
ਮੁੱਲ ਡਾਕਟਰ ਕਰਾਂਗੇ ਫੋਨ ਤੇ ਕਰਾਂਗੇ ਜਾਇਜ਼, ਆਪਾਂ ਕੋਈ ਮੁੱਲ ਨਹੀਂ ਵੱਡਾ ਕਰਨਾ।
ਅੱਛਾ, ਲੈਣ ਦੇਣ ਠੀਕ ਆ ਬਾਈ।
ਹਾਂ, ਮੁੱਲ ਲੈਣ ਦੇਣੀ ਕਰਨੀ ਹੈ ਬਾਕੀ।
ਮੁੱਲ ਆ ਬਾਈ ਜਿਹੜੇ ਫੋਨ ਤੇ ਹੋ ਜਾਣਗੇ, ਮੁੱਲ ਆ ਬਿਲਕੁਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ।
ਹਾਂ,
ਤੇ ਬੱਚਾ ਵੱਛੀ ਆ, ਸੂਈ ਸਵਾਈ ਆ, ਥਣ ਲੇਵਾ ਚੰਗਾ, ਚੰਗੀ ਆ ਬਾਈ।
ਅਜੇ ਡਾਕਟਰ ਬੱਚੇ ਤੇ ਖੜੀ ਵੀ ਨਹੀਂ ਹੁੰਦੀ ਸੀ ਮਾਰ ਕੇ ਜਿਹਦਾ।
ਹੂੰ ਸਹੀ ਗੱਲ ਆ ਬਾਈ। ਚਵਾਈ ਦੇਖੋ ਬਾਈ, ਚਵਾਈ ਬੜੀ ਚੰਗੀ ਆ ਯਾਰ ਹਨਾ।
ਦੇਖੋ ਡਾਕਟਰ, ਧਾਰ ਤਾਂ ਡਾਕਟਰ ਬਾਹਲੀ ਚੰਗੀ ਹੈ ਬਾਹਰ ਦੀ, ਆਪਾਂ ਚਵਾਈ ਤਾਂ ਮਾੜੀ ਲੈਂਦੀ ਨਹੀਂ।
ਹੂੰ ਲੈ ਬਈ ਕਿਆ ਬਾਤ, ਕੱਲੀ ਕੱਲੀ ਧਾਰ ਬਈ, ਗੰਨੇ ਵਰਗੀ ਧਾਰ ਆ, ਚਵਾਈ ਚ ਵੀ ਫੁੱਲ ਚੰਗੀ।
ਮਾਰ ਕੇ ਦਿਖਾ ਦੇ ਨੇੜਿਓਂ ਕਰਕੇ ਭਲਾ। ਲੈ ਲੈ ਲੈ, ਚਵਾਈ ਦਾ ਡਾਕਟਰ ਬਾਹਲੀ ਚੰਗੀ ਆ। ਬਾਕੀ ਵਾਲੇ ਨਿਰਖ ਪਰਖੇ ਲੈ ਲੈ, ਚੋਣ ਚਾਣ ਨੂੰ ਨਹੀਂ ਕੋਈ ਬਹਿਰ ਮਾਰੀ ਹੋਊ ਆਪਣੀ।
ਹੂੰ ਠੀਕ ਆ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ।
ਬਾਕੀ ਠੰਡੀ ਸੀਲ ਬਹੁਤ ਆ ਡਾਕਟਰ, ਲੈ ਜਿਵੇਂ ਮਰਜ਼ੀ ਵਹਿ ਡਾਕਟਰ, ਕੋਈ ਚੱਕਰ ਹੀ ਨਹੀਂ।
ਹੂੰ
ਬਾਕੀ ਨਾੜਾਂ ਨੂੜਾਂ ਦੇ ਡਾਕਟਰ ਲੈ ਤੇ ਮੂਹਰੇ ਵੀ ਦਿਖਾ ਦੇ ਸਮਾਰ ਕੇ।
ਠੀਕ ਆ,
ਬਾਕੀ ਆਪਾਂ ਵੱਡੀ ਗੱਲ ਕੀ ਨਾ, ਜਾਤ ਆਈ ਬਾਹਰ, ਨਾੜਾਂ ਨੂੜਾਂ ਦੇ ਥਣ ਦੇਖ, ਬਾਕੀ ਨਸਲ ਦੇਖ ਡਾਕਟਰ ਬਾਹਰ ਦੀ।
ਨਾੜਾ ਫੁੱਲ ਚੰਗੀਆਂ ਭਰਿਆ ਪਿਆ ਬਈ। ਸਹੀ ਗੱਲ ਆ ਬਈ, ਰੰਗ ਰੂਪ ਤੇ ਸੂਈ ਸਵਾਈ, ਫੇਸ ਬੜਾ ਪਿਆਰਾ ਬਈ,
ਹਾਂ, ਬਾਕੀ ਕੁਆਲਿਟੀ ਵਾਲੀ ਹੈ ਡਾਕਟਰ ਬਾਹਰ ਦੀ, ਇਹੋ ਜਿਹੀ ਮਿਲਦੀ ਨਹੀਂ ਬਾਹਰ ਛੇਤੀ।
ਕੁਆਲਿਟੀ ਚੰਗੀ। ਓਕੇ ਬਈ।
ਹਾਂ, ਨਸਲ ਦਿਖਾ ਦੇ, ਦੋਨੇ ਪਾਸੋਂ ਦਿਖਾ ਦੇ, ਇਧਰੋਂ ਵੀ ਦਿਖਾ ਦੇ ਥਣ ਲੇਵਾ।
ਹੂੰ ਥਣ ਲੇਵਾ ਦਿਖਾ ਲੈ,
ਹਾਂ, ਬਾਕੀ ਤੂੰ ਬੂਥੀ ਬਾਥੀ ਦਿਖਾ ਬਹਿਰ ਦੀ ਡਾਕਟਰ।
ਫੇਸ ਬੜਾ ਪਿਆਰਾ ਯਾਰ ਹਨਾ।
ਬਾਕੀ ਡਾਕਟਰ ਕੱਦ ਦੇਖੋ, ਆਪਾਂ ਆਮ ਕਹਿ ਦਿੰਦੇ ਆ ਬੰਦਾ ਕੱਦ ਦੇਖ ਬਹਿਰ ਦਾ ਕੱਦ ਬਹੁਤ ਹੈ।
ਹੂੰ ਸਹੀ ਗੱਲ ਆ, ਕੱਦ ਦੇਖ।
ਬਾਕੀ ਪ੍ਰਿੰਟ ਬਹੁਤ ਆ ਡਾਕਟਰ, ਵੱਛੀ ਨਸਲ ਬਹੁਤ ਆ ਲੈ।
ਹਾਂ ਬਈ ਉਹ ਸਹੀ ਗੱਲ ਆ ਬਈ, ਨਸਲ ਤੋਂ।
ਹਾਂ, ਹਰੇਕ ਬੰਦਾ ਕਹਿੰਦਾ ਐਡੀ ਬਹਿਰ ਮਿਲਦੀ ਨਹੀਂ ਆਮ, ਹਰੇਕ ਨੂੰ ਬੰਦਾ ਜਰਸੀ ਕਹਿ ਦਿੰਦਾ, ਕੋਈ ਟਾਮੀ ਬਹਿਰ ਹੀ ਨਿਕਲਦੀ ਹੈ।
ਹੂੰ ਸਹੀ ਗੱਲ ਆ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਸੋਨਾ ਬਹਿਰ ਨੇ, ਬਾਹਲਾ ਡਾਕਟਰ ਭਾਂਡਾ ਭੁੰਡਾ ਚੰਗਾ।
ਲੇਵਾ ਬੜਾ ਸੋਹਣਾ ਤਿਆਰ ਕਰਿਆ ਯਾਰ ਹਨਾ। ਹੂੰ ਠੀਕ ਆ ਬਈ। ਅਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ ਬਈ। ਲੈ ਕਿਆ ਬਾਤ ਹੈ, ਠੰਡੀ ਠੰਡੀ ਆ।
ਬਾਕੀ ਡਾਕਟਰ ਪੂਰੀ ਠੰਡੀ ਸੀਲ ਜਾਂ ਗਰਮ ਤਾਂ ਆਪਾਂ ਬਹਿ ਨਹੀਂ ਲੈਂਦੇ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਹੂੰ
ਲੈ ਲੈ ਲੈ, ਜਿੱਧਰ ਦੀ ਮਰਜ਼ੀ ਬਹਿ ਜਾ ਕੋਈ।
ਠੀਕ ਆ ਬਈ। ਹੂੰ ਕਿਆ
ਬਾਕੀ ਨਾੜਾਂ ਨੂੰ ਨਾ ਦਿਖਾ ਡਾਕਟਰ ਇਹਦੇ ਬਹਿ ਦੇ।
ਹੂੰ ਨਾੜਾਂ ਨੂੜਾਂ ਬਹੁਤ ਚੰਗੀਆਂ ਹਨਾ ਬਈ।
ਲੈ ਦੇ, ਬਰੀਕੀਆਂ ਦੇਖੋ, ਨਾੜਾਂ ਦੇਖੋ, ਥਣ ਦੇਖੋ, ਬਹੁਤ ਕੰਮ ਦਾ ਲੱਗਿਆ।
ਕਿਆ ਬਾਤ। ਹੂੰ, ਖੋਲੋ ਬਈ ਤੋਰ।
ਬਾਕੀ ਡਾਕਟਰ ਚਮਕ ਬਹੁਤ ਆ ਵੈੜ ਦੀ।
ਚਮਕ ਬਹੁਤ ਹੈ ਯਾਰ ਹਨਾ, ਸਹੀ ਗੱਲ ਆ।
ਹਾਂ, ਚਮਕ ਦਮਕ ਬਹੁਤ ਆ ਵੈੜ ਦੀ ਡਾਕਟਰ।
ਸਮੀ ਬੜੀ ਆ, ਫੇਸ ਬੜਾ ਪਿਆਰਾ ਬਈ, ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਲੈ
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਵੀ ਨਿਖੜਵੇਂ ਪੂਰੇ ਗੈਪ ਤੇ, ਤੋਰਾ ਤਾਰਾ ਚੰਗਾ, ਜਾਨ ਫੁੱਲ ਆ, ਖਿੱਚਦੀ ਆ ਬਈ।
ਉਹ ਜਾਨ ਹੈ ਡਾਕਟਰ ਨਾ, ਵੈੜ ਬੰਦੇ ਦੇ ਕੋਲ ਖੁੱਲੀ ਰੱਖੀ ਵੀ ਸੀ।
ਠੀਕ ਆ।
ਹਾਂ, ਤਾਂ ਕਰਦੀ ਹੈ ਵੈੜ ਦੀ।
ਹੂੰ,
ਬਾਕੀ ਕੁਆਲਿਟੀ ਦੇਖ ਡਾਕਟਰ, ਭਾਂਡਾ ਭੁੰਡਾ ਦੇਖ ਵੈੜ ਦਾ, ਬਾਕੀ ਲੇਵਾ ਦੇਖ।
ਸਹੀ ਗੱਲ ਆ ਬਈ।
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਆਪਾਂ ਕਹਿ ਦਿੰਦੇ ਹਾਂ ਸੀਸ ਨਹੀਂ ਬਈ ਹੁਣ ਜਿਹੜੀ ਕੋਈ ਮਰਜ਼ੀ ਲੈ ਜੇ ਲੈ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਐ ਬਹਿ ਜਾ।
ਲੇਵਾ ਬੜਾ। ਹੂੰ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਹਨਾ।
ਲੈ ਕੋਈ ਡਾਕਟਰ ਬਹਿ ਦਾ ਚੱਕਰ ਹੀ ਨਹੀਂ, ਜਿੱਥੇ ਮਰਜ਼ੀ ਬਹਿ ਜਾ ਥੱਲੇ ਦੀ।
ਲੈ। ਹੂੰ, ਲੇਵਾ ਬਈ ਕਮਾਲ, ਪੰਡ ਵਰਗਾ ਲੇਵਾ, ਕੱਲਾ ਕੱਲਾ ਥਣ ਮੁੱਠੀ ਵਾਲਾ।
ਬਾਕੀ ਲੇਵਾ ਦਿਖਾ ਦੇ ਡਾਕਟਰ ਪਛਾਣ ਤੋਂ। ਲੈ ਲੈ ਦੋਨੇ ਪਾਸੇ ਦਿਖਾ ਦੀ ਡਾਕਟਰ, ਥਣ ਲੇਵਾ ਬਹੁਤ ਹੈ, ਜਾਨ ਜੂਨ ਬੈੜ ਚ ਬਹੁਤ ਹੈ।
ਹੂੰ, ਸਹੀ ਗੱਲ ਆ,
ਹਾਂ, ਬਾਕੀ ਬੜੀ ਬੈੜ ਸਮੀ ਬੜੀ ਵਾਲੀ ਆ ਡਾਕਟਰ।
ਸਹੀ ਗੱਲ ਆ। ਮੁੱਲ ਇਹਦਾ ਹੀ ਫੋਨ ਤੇ ਹੋ ਜੂ।
ਹਾਂ ਹਾਂ ਡਾਕਟਰ, ਮੁੱਲ ਸਾਰੀਆਂ ਦੇ ਫੋਨ ਤੇ ਕਰਾਂਗੇ।
ਬਹੁਤ ਠੀਕ ਆ ਬਈ, ਮੁੱਲ ਇਹਦਾ ਹੀ ਫੋਨ ਤੇ ਹੋ ਜੂ, ਮੁੱਲ ਜਾਇਜ਼ ਹੀ ਹੋਊ ਹਨਾ।
ਮੁੱਲ ਡਾਕਟਰ ਆਪਾਂ ਜਾਇਜ਼ ਕਰਨੇ ਆ, ਪਰ ਵੇਚਣ ਵਾਲਾ ਮੁੱਲ ਹੀ ਕਰਾਂਗੇ, ਬਾਹਰ ਵੱਡੇ ਮੁੱਲ ਕਰਦੇ।
ਪਹਿਲਾਂ ਵੀ ਮੁੱਲ ਜਾਇਜ਼ ਹੀ ਹੁੰਦੇ ਹਨ।
ਹਾਂ, ਬਾਕੀ ਡਾਕਟਰ ਦੋਨੇ ਪਾਸੇ ਲੇਵਾ ਦਿਖਾ ਦੇ, ਕੱਦ ਪ੍ਰਿੰਟ ਦਿਖਾ ਦੇ, ਬਾਕੀ ਵਜਨ ਵੁਜਨ ਦਿਖਾ ਦੇ ਡਾਕਟਰ ਸਮਾਰ ਕੇ।
ਕਿਆ ਬਾਤ ਆ। ਹੂੰ, ਸਹੀ ਗੱਲ ਆ ਬਾਈ, ਬਾਈ
ਹਾਂ, ਬਾਕੀ ਲੇਵਾ ਦਿਖਾ ਦੇ ਡਾਕਟਰ ਦੋਨੇ ਪਾਸੇ ਪੂਰਾ, ਮਗਰ ਮੂੰਹ ਦਾ ਲੇਵਾ, ਨਾਰਾ ਨੂਰਾ ਕੋਈ ਲੇਵੇ ਦੀ ਸਾਈਡ ਸੂਟ ਕੁਝ ਵੀ ਨਹੀਂ।
ਮੈਂ ਕਹਿੰਦਾ ਕਿਆ ਬਾਤ ਆ।
ਲੈ ਜਿੰਨਾ ਲੇਵਾ ਡਾਕਟਰ ਬਿਨਾਂ ਭਾਰ ਤੋਂ ਆਏ, ਲੇਵੇ ਨੂੰ ਭਾਰ ਵੀ ਨਹੀਂ ਭੋਲਾ।
ਹੂੰ,
ਲੈ ਹਾਂ, ਇਧਰੋਂ ਦਿਖਾ ਦੀ, ਪਿਛਾਂਹ ਤੋਂ ਵੀ ਲੇਵਾ ਦੇਖ ਲਾ।
ਸਹੀ ਗੱਲ ਆ ਬਾਈ। ਹੂੰ, ਕਿਆ ਬਾਤ ਆ।
ਲਓ ਬਾਕੀ ਮਗਰੋਂ ਦੇਖ ਡਾਕਟਰ ਲੇਵੇ ਦੀ ਜਗਾੜ।
ਤੇ ਮੁੱਲ ਜਾਇਜ਼। ਹੂੰ, ਕਿਆ ਬਾਤ,
ਲੈ ਵੱਡੀ ਗੱਲ ਕੀ ਨਾ ਡਾਕਟਰ, ਬਾਹਰ ਦਾ ਇੰਨਾ ਭਾਂਡੇ ਬਾਹਰ ਨਹੀਂ ਮਿਲਦੀ ਛੇਤੀ।
ਸਹੀ ਗੱਲ ਆ।
ਹਾਂ, ਬਾਕੀ ਚੌਂਕ ਦੇ ਡਾਕਟਰ ਸਲੀਨ ਵਰਗੀ ਹੈ।
ਚਮਕ ਬਹੁਤ ਆ, ਸਹੀ ਗੱਲ ਆ ਬਾਈ। ਅੱਗੇ ਭਰਾ ਤਿੰਨ ਨੰਬਰ ਕਿਹੜਾ ਸੂਆ?
ਇਹ ਵੀ ਡਾਕਟਰ ਦੂਜਾ ਸੂਆ ਹੈ, ਇਹ ਵੀ ਮੰਨ ਜਰਸੀ ਕ੍ਰੋਸ ਹੀ ਹੈ।
ਹੂੰ, ਠੀਕ ਆ,
ਹਾਂ, ਭਾਂਡਾ ਭੁੰਡਾ ਡਾਕਟਰ ਇਹਦਾ ਬਹੁਤ ਹੈ, ਹਾਂ ਤੁਹਾਨੂੰ ਬਹੁਤ ਚੰਗਾ ਲੱਗਿਆ।
ਸਹੀ ਗੱਲ ਆ। ਕਿੰਨੇ ਦਿਨ ਲੈਂਦੀ ਹੈ ਬਾਈ?
ਡਾਕਟਰ ਇਹ ਲੈ ਜੂ ਅਜੇ ਚਾਰ ਤੋਂ ਪੰਜ ਦਿਨ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਚੀ ਜ਼ਰੂਰ ਆ ਬਾਈ, ਆਰਡਰ ਕਮਾਲ ਦਾ ਤਿਆਰ ਕਰੂ, ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਬਾਕੀ ਤੋਰਾ ਤਾਰਾ ਚੈੱਕ ਕਰਵਾਉਣੇ।
ਬਾਕੀ ਡਾਕਟਰ ਥਣ ਥੁਣ ਦੇਖ ਕਿਹੜਾ ਲੱਗਿਆ, ਲੇਵਾ ਦੇ ਕਿੰਨੇ ਖੁੱਲੇ ਲੇਵੇ ਦੀ ਹੈ, ਪੂਰਾ ਲੇਵਾ ਬਣੂ ਬਹੁਤ ਡਾਕਟਰ।
ਸਹੀ ਗੱਲ ਆ, ਬਣੂ ਬਹੁਤ ਬਾਈ, ਇਹਨੂੰ ਵੀ ਹੋਰ ਤਿਆਰ ਹੋ ਜੂ।
ਇਹ ਦੁੱਧ ਬਾਹਲਾ ਵਾਲੀ ਕਹੇ ਦੁੱਧ ਪੱਚੀ ਕਿਲੋ ਚਵਾਊ ਬੈੜੇ ਵੀ।
ਸਹੀ ਗੱਲ ਆ, ਇਹਨੂੰ ਵੀ ਹੋਰ ਤਿਆਰ ਹੋ ਜੂ ਨਾ।
ਹਾਂ, ਇਦੋਂ ਵੀ ਦੁੱਗਣੀ ਹੋਈ ਡਾਕਟਰ ਤਿਆਰ।
ਹੂੰ, ਸਹੀ ਗੱਲ ਆ ਬਈ, ਕੱਦ ਵੱਡ ਫੁੱਲ ਚੰਗਾ, ਚਮਕ।
ਬਾਕੀ ਜਾਨ ਦੇਖੋ ਡਾਕਟਰ ਕਿੰਨੀ ਹੈ ਬੈੜ ਚ, ਰਾਜੀ ਪਰੀ ਸਮਝ ਦੇਖੋ ਕਿੰਨੀ ਹੈ
ਸਹੀ ਗੱਲ ਆ ਬਈ, ਠੰਡੀ ਠੁੰਡੀ ਉਮਰ।
ਪੂਰੀ ਡਾਕਟਰ, ਜਾਂ ਜਿਵੇਂ ਮਰਜ਼ੀ ਬਹਿ ਜੀ, ਕੋਈ ਚੱਕਰ ਹੀ ਨਹੀਂ।
ਹੂੰ,
ਵੱਡੀ ਗੱਲ ਕੀ ਆਪਾਂ ਗਰਮ ਤਾਂ ਬਹਿ ਹੀ ਲੈਂਦੇ। ਲੈ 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 ਹਾਂ, ਬਾਕੀ ਡਾਕਟਰ ਦਿਖਾ ਦੇ ਪਿਛਾਂਹ ਤੋਂ, ਇੱਧਰੋਂ ਵੀ ਦਿਖਾ ਦੇ ਲੇਵਾ ਲੂਵਾ, ਦੋਨੇ ਪਾਸੇ ਦਿਖਾ ਦੇ ਡਾਕਟਰ ਲੇਵਾ ਦੇਖੋ, ਥਣ ਇੱਧਰੋਂ ਦਿਖਾ ਦੇ, ਨਾੜਾਂ ਦੇਖੋ ਥਣਾਂ ਦੇ।
ਠੀਕ ਆ। ਲੈ ਕਿਆ ਬਾਤ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ। ਹੂੰ, ਸਹੀ ਗੱਲ ਆ, ਕੱਚੀ ਕੱਚੀ ਆ ਬਈ, ਕਿਆ ਬਾਤ ਆ।
ਬਾਕੀ ਡਾਕਟਰ ਜਾਨ ਦੇਖ ਬੈੜ ਚ, ਸ਼ਮੀ ਬੜੀ ਕਿੰਨੀ ਲੈ ਚੱਲ।
ਹੂੰ, ਸਹੀ ਗੱਲ ਆ। ਲੈ ਚੱਲ ਵੀਰੇ, ਕੋਈ ਨੀ।
ਹਾਂ,
ਚਮਕ ਚਮਕ ਚੰਗੀ ਆ, ਰਾਜੀ ਰੂਜੀ ਫੁੱਲ ਆ।
ਬਾਕੀ ਡਾਕਟਰ ਪਲੀ ਵੀ ਬੈੜ ਹੈ, ਕੋਈ ਜਾਨ ਵਾਲੀ ਬੈੜ ਹੈ, ਕੋਈ ਲਿੱਸੀ ਨਹੀਂ।
ਹੂੰ, ਮੁੱਲ ਇਹਦਾ ਹੀ ਫੋਨ ਤੇ ਹੋਊ।
ਡਾਕਟਰ ਮੁੱਲ ਸਾਰੀਆਂ ਦੇ ਫੋਨ ਤੇ ਕਰਾਂਗੇ, ਕਰਾਂਗੇ ਜਾਇਜ਼।
ਬਹੁਤ ਠੀਕ ਆ।
ਦੁੱਧ ਪੱਚੀ ਛੱਬੀ ਕਿਲੋ ਚਵਾ ਦੂ ਬੈੜ ਆਰਾਮ ਨਹੀਂ ਡਾਕਟਰ।
ਹੂੰ,
ਬਾਕੀ ਲੇਵਾ ਲੂਵੇ ਦੇ ਕਿੰਨੇ ਲੇਵੇ, ਨੰਗੇ ਲੇਵੇ ਦੀ ਹੈ ਪੂਰੀ।
ਮੈਂ ਕਹਿੰਦਾ ਕਿਆ ਬਾਤ, ਹੂੰ ਕੱਲਾ ਕੱਲਾ ਥਣ।
ਲੈ ਹਾਂ, ਪਛਾਣ ਤੋਂ ਦਿਖਾ ਦੇ ਡਾਕਟਰ, ਇੱਧਰੋਂ ਦਿਖਾ ਦਿਓ, ਥਾਂ ਥੂਣ ਦਿਖਾ ਦਿਓ, ਕੋਈ ਥਾਂ 'ਚ ਕੋਈ ਸ਼ਾਇਦ ਸੂਟ ਭੋਰਾ ਵੀ ਨਹੀਂ।
ਹੂੰ ਹੂੰ
ਬਾਕੀ ਮੂੰਹ ਮੱਥਾ ਦਿਖਾ ਦੇ ਸਮਾਰ ਕੇ, ਲੈ ਲੈ।
ਠੀਕ ਆ। ਲੈ ਬਾਈ, ਕਿਆ ਬਾਤ।
ਬਾਕੀ ਡਾਕਟਰ ਇੱਧਰੋਂ ਦਿਖਾ ਦੇ, ਪੱਧਰੀ ਪੁੱਧਰੀ ਬਹੁਤ ਆ ਬਹਿਰ, ਕੋਈ ਐ ਨਹੀਂ ਵੀ ਉਹ ਆ।
ਠੀਕ ਆ।
ਹਾਂ ਲੈ, ਬਾਕੀ ਡਾਕਟਰ ਨਾੜਾਂ ਨੂੜਾਂ ਦਿਖਾ ਦੇ ਇੱਧਰੋਂ ਵੀ, ਦੋਨੇ ਪਾਸਿਓਂ ਨਾੜਾਂ ਥਾਣ।
ਹੂੰ ਹੂੰ ਨਾੜਾਂ ਨੂੜਾਂ ਫੁੱਲ। ਹੂੰ
ਬਾਕੀ ਤੂੰ ਨਸਲ ਦਿਖਾ ਦੇ, ਕੋਈ ਐ ਨਹੀਂ ਕਿ ਗਰਮੀ ਗੁਰਮੀ ਡਾਕਟਰ ਨੇ ਮੰਨਣੀ ਨਹੀਂ ਜਮੀ।
ਮੰਨਣੀ ਨਹੀਂ ਬਿਲਕੁਲ।
ਹਾਂ, ਬਾਕੀ ਡਾਕਟਰ ਆਇਆ ਗਰਮੀ ਦੇ ਸਮੇਂ ਨਾਲ ਬਾਹਰ ਮੱਝ ਵਾਲਾ ਕੰਮ ਹੀ ਹੋਊ।
ਸਹੀ ਗੱਲ ਆ,
ਦੁੱਧ ਵੀ ਪੱਚੀ ਛੱਬੀ ਕਿਲੋ ਹੋਊ, ਫੈਟ ਵੀ ਚੰਗੀ ਹੋਊ ਇਹਦੀ।
ਗਰਮੀ ਵੀ ਨਹੀਂ ਮੰਨਦੀ।
ਹਾਂ,
ਅੱਗੇ ਬਾਈ ਚਾਰ ਨੰਬਰ, ਕਿਹੜਾ ਸੂਆ,
ਇਹ ਵੀ ਡਾਕਟਰ ਦੂਜਾ ਸੂਆ ਵਹਿੜ ਹੈ, ਦਿਨ ਲੈ ਜੂ ਡਾਕਟਰ, ਇਹ ਮੰਨ ਕੇ ਚੱਲੋ ਵੀ ਚਾਰ ਤੋਂ ਪੰਜ ਦਿਨ ਹੀ।
ਕਿੰਨੇ ਦਿਨ ਲੈਂਦੀ ਹੈ ਬਾਈ? ਕੀ ਰਿਕਾਰਡ ਆ ਦੁੱਧ ਦਾ ਵੀਰੇ?
ਦੁੱਧ ਡਾਕਟਰ ਦਾ ਵੀਹ ਬਾਈ ਕਿਲੋ ਚੋਆ ਦੱਸਿਆ ਪਹਿਲਾਂ ਦਾ, ਕੱਚੀ ਆ ਡਾਕਟਰ, ਬਹਿਰ ਚੰਗੀ ਬਹੁਤ ਹੈ।
ਕੱਚੀ ਆ ਨਾ ਜੀ। ਹੂੰ
ਇਹਦਾ ਡਾਕਟਰ ਗੱਲ ਕੀ ਹੈ ਨਾ, ਜਦੋਂ ਹੁਣ ਜਾਂ ਗਾਈਆਂ ਆਪਣੇ ਕੋਲ ਆ ਗਈਆਂ ਵੀਡੀਓ ਚੱਲ ਦੋ ਚਾਰ ਤਿਆਰ ਵਿੱਚ ਕੱਚੀ ਨਾਲ ਪਵਾਉਣੀ ਪੈਂਦੀ ਹੈ।
ਹੂੰ ਸਹੀ ਗੱਲ ਆ ਬਾਈ।
ਹਾਂ, ਜਾਂ ਬਾਕੀ ਕੁਆਲਿਟੀ ਦੇਖ ਡਾਕਟਰ ਬੈੜ ਦੀ, ਨਸਲ ਦੇਖੋ।
ਹੂੰ ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਪ੍ਰਿੰਟ ਪ੍ਰੁੰਟ ਚੰਗਾ, ਬਾਕੀ ਤੋਰਾ ਤਾਰਾ ਬੈਠ ਦਾ ਬਹੁਤ ਚੰਗਾ। ਕੱਚੀ ਜ਼ਰੂਰ ਆ ਬਈ, ਦਿਨ ਹਜੇ ਲੈਂਦੀ ਆ, ਉਹਦੇ ਨਾਲ ਆਰਡਰ ਦੀ ਕੁਆਲਿਟੀ ਜਿਹੜੀ ਨੇ।
ਬਾਕੀ ਡਾਕਟਰ ਲੇਵਾ ਲਾਹੂ ਬਹੁਤ ਦਿਖਾ ਦੇ ਆ, ਤੂੰ ਮਵਾ ਕੇ ਦਿਖਾ ਨੇ, ਕੋਈ ਚੱਕਰ ਨਾ ਮੰਨੇ ਕੋਈ।
ਹੂੰ ਸਹੀ ਗੱਲ ਆ ਬਾਈ। ਲੈ ਠੰਡੀ ਠੰਡੀ ਫੁੱਲ ਆ ਹਨਾ।
ਲੈ ਡਾਕਟਰ ਬਹੁਤ ਜ਼ਿਆਦਾ ਠੰਡੀ ਹੈ, ਲੈ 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 ਲੇਵਾ ਦੇ ਡਾਕਟਰ, ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ।
ਢਿੱਲਾਂ ਦਿਖਾ ਦੇ ਲੈ, ਕਿਆ ਬਾਤ। ਢਿੱਲਾਂ ਬਹੁਤ ਪਈਆਂ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ, ਕੱਦ ਵੱਢ ਚੰਗਾ।
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਸੀਲ ਠੰਡੀ ਬਹੁਤ ਆ, ਲੈ ਨਾੜਾ ਨੂੜਾ ਦਿਖਾ ਦੇ ਡਾਕਟਰ ਇੱਧਰ ਸਮਾਰ ਕੇ ਲੈ ਲੈ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ। ਕਿਆ ਬਾਤ ਆ ਬਈ, ਨਾੜਾਂ ਨੂੜਾਂ ਬਹੁਤ ਚੰਗੀਆਂ, ਮੁੱਠੀ ਵਾਲਾ ਥਣ।
ਬਾਕੀ ਦੁੱਧ ਦਾ ਨਾਲ ਦੇਖੋ ਡਾਕਟਰ ਕਿੰਨੀ ਮੋਟੀ ਹੈ।
ਸਹੀ ਗੱਲ ਆ। ਹੂੰ
ਬਾਕੀ ਨਸਲ ਦਿਖਾ ਦੇ ਡਾਕਟਰ, ਜਾਤ ਦੇਖ ਡਾਕਟਰ ਦੀ।
ਠੀਕ ਆ ਬਾਈ।
ਹਾਂ, ਕੁਆਲਿਟੀ ਬਹੁਤ ਹੈ ਡਾਕਟਰ ਬੈੜ, ਬਾਕੀ ਸਭੀ ਪੜੀ ਬਹੁਤ ਹੈ।
ਹੂੰ
ਹਾਂ, ਬਾਕੀ ਤੋਰਾ ਤਾਂ ਦੇ ਡਾਕਟਰ।
ਤੇ ਮੁੱਲ ਜਾਇਜ਼?
ਮੁੱਲ ਡਾਕਟਰ ਜਾਇਜ਼ ਕਰਾਂਗੇ, ਕੋਈ ਮੁੱਲ ਨਹੀਂ ਵੱਡਾ ਕਰਦੇ ਆਪਾਂ, ਮੁੱਲ ਸਾਰੀਆਂ ਦੀ ਜਾਇਜ਼ ਕਰਾਂਗੇ ਆਪਾਂ।
ਮੁੱਲ ਬਾਈ ਫੋਨ ਤੇ ਹੋਊ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਤੋਰਾ ਤਾਰਾ ਕਮਾਲ ਦਾ, ਕੱਦ ਵੱਡ ਚੰਗਾ, ਰੰਗ ਰੂਪ ਬਹੁਤ ਚੰਗਾ, ਚੰਗੀ ਆ ਬੜ, ਨਿਖਰੂਗੀ ਬਹੁਤ ਬਾਈ ਬੈੜ। ਕੱਚੀ ਕੱਚੀ ਆ ਬਈ, ਢਿੱਲਾਂ ਢੁੱਲਾਂ ਬਹੁਤ ਪਈਆਂ।
ਬਾਕੀ ਡਾਕਟਰ ਜਿੱਦੇ ਕੱਚੀ ਹੈ, ਜਿੱਦੇ ਬਾਹਰ ਤਿਆਰ ਹੋ ਗਈ ਨਾ, ਬਾਹਰ ਤਾਂ ਦੱਸੂਗੀ ਵੀ ਵਾਕਈ ਚੰਗੀ ਹੈ। ਕੋਈ ਇੱਧਰੋਂ ਦਿਖਾ ਦੇ ਡਾਕਟਰ, ਖੜੀ ਖੁੜੀ ਦੇਖ, ਕੁਆਲਿਟੀ ਦੇਖ ਡਾਕਟਰ, ਲੈ ਲੈ ਜਾਤ ਨਸਲ ਦੇਖ ਇਹਦੀ ਬੈੜ ਦੀ।
ਹੂੰ ਠੀਕ ਆ। ਹੂੰ ਸਹੀ ਗੱਲ ਆ, ਕਿਆ
ਆਪਾਂ ਕਹਿ ਦਿੰਦੇ ਹਾਂ, ਹਰੇਕ ਬੰਦਾ ਇੰਨੀ ਜਾਤ ਆਈ ਡਾਕਟਰ ਬੈੜ ਹੀ ਨਹੀਂ ਮਿਲਦੀ, ਝਾਕ ਕੇ ਦੇਖ, ਮੂੰਹ ਮਾ ਬੱਚੀਆਂ ਵਰਗਾ ਜਮਾ।
ਸਹੀ ਗੱਲ ਆ। ਫੇਰ ਮੈਂ ਕਹਿੰਦਾ ਕਿਆ ਬਾਤ।
ਹਾਂ,
ਹੂੰ ਅੱਗੇ ਬਈ ਲਾਸਟ ਕਿਹੜਾ ਸੂਆ ਬਈ?
ਇਹ ਵੀ ਡਾਕਟਰ ਦੂਜਾ ਸੂਆ ਜਰਸੀ ਹੈ।
ਜਰਸੀ ਆ।
ਹਾਂ, ਬਾਕੀ ਡਾਕਟਰ ਆਪਣੇ ਕੋਲ ਨਾ ਬਹਿਰਾ ਚਾਰ ਜਰਸੀਆਂ ਹੀ ਆ ਮਾਨਾ ਚ।
ਓਕੇ।
ਹਾਂ, ਡਿਮਾਂਡ ਬਹੁਤ ਸੀ ਬੰਦੇ ਦੀ, ਜਰਸੀ ਲਓ ਜਰਸੀ ਲਓ ਜੀ, ਫਿਰ ਜਰਸੀ ਹੀ ਲੈਂਦੇ।
ਹੂੰ ਕਿੰਨੇ ਦਿਨ ਲੈਂਦੀ ਹੈ ਬਾਈ?
ਡਾਕਟਰ ਇਹ ਵੀ ਲੈ ਜੂ ਮੰਨਾ ਚਾਰ ਤੋਂ ਪੰਜ ਦਿਨ।
ਚਾਰ ਤੋਂ ਪੰਜ ਦਿਨ।
ਬਾਕੀ ਲੇਵਾ ਲੂਵਾ ਦਿਖਾਏ ਡਾਕਟਰ, ਪੱਧਰੀ ਪੁੱਤਰੀ ਬਹੁਤ ਹੈ।
ਕਮਾਲ ਆ ਬਾਈ, ਕੱਚੀ ਕੱਚੀ ਜ਼ਰੂਰ ਆ, ਦਿਨ ਹਜੇ ਲੈਂਦੀ ਆ। ਉਹਦਾ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ। ਰੰਗ ਰੂਪ ਚੰਗਾ, ਚਮਕ ਚੰਗੀ ਆ, ਥਣ ਥੁਣ ਵੀ ਚੰਗਾ ਗਾ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜੇ?
ਡਾਕਟਰ ਦੁੱਧ ਮੰਨ ਕੇ ਲੋ ਸਤਾਰਾਂ ਅਠਾਰਾਂ ਕਿਲੋ ਪਹਿਲਾਂ ਦਾ ਚਵਾਇਆ ਵਾ।
ਠੀਕ ਆ।
ਹਾਂ, ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਸੀਲ ਠੰਡੀ ਦੇਖੋ, ਲੈ ਜਮੇ ਨਹੀਂ ਮੰਨਦੀ ਡਾਕਟਰ, ਥਾਂ ਦੇਖੋ, ਲੈ ਢਿੱਲ ਢੁੱਲ ਦੇਖੋ ਡਾਕਟਰ, ਲੈ ਬਾਕੀ ਥਾਂ ਦੇਖੋ, ਬਾਕੀ ਵੱਡੀ ਗੱਲ ਕੀ ਹੈ, ਸੀਲ ਠੰਡੀ ਦੇਖੋ ਲੈ, ਕੋਈ ਚੱਕਰ ਹੀ ਨਹੀਂ।
ਹੂੰ ਗਰਮੀ ਨਹੀਂ ਮੰਨਦੀ ਬਿਲਕੁਲ। ਕਿਆ ਬਾਤ ਆ, ਥਣ ਮੁੱਠੀ ਵਾਲਾ, ਕੱਲਾ ਕੱਲਾ ਠੰਡ ਠੰਡ ਦਾ ਬਹੁਤ। ਹੂੰ, ਲੈ ਜਿਵੇਂ ਮਰਜ਼ੀ ਬੈਠਾ ਰਹੇ ਹਨਾ।
ਹੂੰ
ਕਿਆ ਬਾਤ, ਲੈ ਚੱਲ ਬਈ, ਮੁੱਲ ਜਾਇਜ਼ ਹੋਵੇ।
ਡਾਕਟਰ ਫੁੱਲ ਮਹਾ ਫੋਨ ਤੇ ਮੁੱਲ ਜਾਇਜ਼ ਹੀ ਕਰਾਂਗੇ। ਬਾਕੀ ਊਂ ਵੀ ਦੇ ਬਾਹਰ ਗੋਲੇ ਵਰਗੀ ਬਾਹਰ ਆ ਡਾਕਟਰ।
ਸਹੀ ਗੱਲ ਆ, ਪੱਧਰੀ ਪੁੱਧਰੀ ਬਹੁਤ ਆ ਬੈੜ, ਤੋਰਾ ਤਾਰਾ ਤੇ ਰਾਜੀ ਰੂਜੀ, ਆਰਡਰ ਸੋਹਣਾ ਬੁੱਕਲ ਵਾਲਾ ਲੇਵਾ ਬਈ, ਤੇ ਕੱਚੀ ਜ਼ਰੂਰ ਆ ਹਜੇ, ਢਿੱਲਾਂ ਢੁੱਲਾਂ ਦੱਸਦੀਆਂ।
ਹਾਂ, ਪੱਧਰੀ ਪੁੱਧਰੀ ਬਹੁਤ ਆ, ਲੇਵਾ ਡਾਕਟਰ ਦੇ ਕਿੰਨਾ ਚੰਗਾ। ਹਾਂ, ਕੱਚੀ ਡਾਕਟਰ ਜ਼ਰੂਰ ਆ। ਬਾਕੀ ਤੂੰ ਲੇਵੇ ਦੀ ਚੜਾਈ ਚੜੂਈ ਦੇਖ ਕਿੰਨੀ ਚੰਗੀ ਆ। ਬਾਕੀ ਲੇਵਾ ਡਾਕਟਰ ਕੱਢੂ ਵੀ ਬਹੁਤ ਬੈਠਦਾ, ਆਪਾਂ ਕਹਿ ਦਿੰਦੇ।
ਹੂੰ, ਸਹੀ। ਹੂੰ, ਕਿਆ ਬਾਤ, ਸਹੀ ਗੱਲ।
ਲੈ ਲੈ ਦਿਖਾ ਦੇ ਡਾਕਟਰ, ਲੇਵਾ ਲੂਵਾ ਦੇ ਕਿੰਨੀ ਢਿੱਲ ਆ ਇਹ ਲੈ। ਬਾਕੀ ਡਾਕਟਰ ਲੇਵਾ ਕੱਢੂ ਬਹੁਤ।
ਹੂੰ, ਸਾਰੀਆਂ ਢਿੱਲਾਂ ਕੱਢੂ ਕੱਢੂ ਬਹੁਤ,
ਬਾਕੀ ਵੱਡੀ ਗੱਲ ਕੀ ਆ, ਡਾਕਟਰ ਤੂੰ ਜਰਸੀ ਦਾ ਮੂੰਹ ਦਿਖਾ ਦੇ ਸਮਾਰ ਕੇ, ਆਪਾਂ ਕਹਿ ਦਿੰਦੇ ਹਾਂ, ਜਰਸੀ ਦੀ ਕੁਆਲਿਟੀ ਬੜੀ ਹੈ।
ਕੁਆਲਿਟੀ ਵਾਲੀ ਆ ਹਨਾ ਬਈ।
ਹਾਂ, ਨਸਲ ਦੇ ਡਾਕਟਰ
ਨਸਲ ਬੜੀ ਚੰਗੀ ਆ ਯਾਰ ਬਾਈ, ਕਿਆ ਬਾਤ ਵਾਲੀ ਆ ਬਈ, ਤੇ ਮੁੱਲ ਮੁੱਲ ਜਾਇਜ਼ ਹੋਊ ਨਾ।
ਲੈ, ਜਾਤ ਡਾਕਟਰ ਬਾਹਲੀ ਹੈ ਬੈਠ ਦੀ, ਨਸਲ ਤਾਂ ਬਾਹਲੀ ਹੈ। ਮੁੱਲ ਜਾਇਜ਼ ਕਰਾਂਗੇ ਡਾਕਟਰ।
ਆ ਵੀ ਬਰਡ ਚਿੱਟੀ ਚੰਗੀ ਆ, ਰੰਗ ਰੂਪ ਬਿਊਟੀ ਪੱਕ ਮਿਲਕ ਪੱਕ ਦੋਨੇ ਚੀਜ਼ਾਂ ਹੀ ਚੰਗੀਆਂ ਨੇ ਬਈ। ਤੇ ਆ ਵੀ ਗਰਮੀ ਗੁਰਮੀ ਨਹੀਂ ਮੰਨਦੀ ਫੈਨ।
ਗਰਮੀ ਡਾਕਟਰ ਜਮੇ ਨਹੀਂ ਮੰਨਦੀ, ਜਿਹੜੀ ਕੋਈ ਮਰਜ਼ੀ ਲੈ ਜੇ ਬੈਠ।
ਹੂੰ, ਇਹਦਾ ਬਈ ਲੇਵਾ ਲੂਵਾ ਬੜਾ ਕਮਾਲ ਆ, ਤਿਆਰੀ ਬਹੁਤ ਚੰਗੀ ਆ।
ਇਹਦਾ ਡਾਕਟਰ ਤੋਹਫੇ ਹੀ ਆਈ ਆਪਣੇ।
ਸਹੀ ਗੱਲ ਆ ਬਈ। ਤੇ ਜਰਸੀ।
ਬਾਕੀ ਡਾਕਟਰ ਜਿਹੜਾ ਬੰਦਾ ਫੋਨ ਲਾਉਂਦਾ ਨਾ, ਬੰਦਾ ਮੁੜਦੇ ਨਹੀਂ ਬਹਿਰਾਂ ਤੋਂ, ਬਹਿਰਾਂ ਟੌਪ ਦੀਆਂ ਬਹੁਤ ਹੈ।
ਹੂੰ ਜਰ
ਬਾਕੀ ਵੱਡੀ ਗੱਲ ਕੀ, ਹਰੇਕ ਬੰਦਾ ਕਹਿੰਦਾ ਜਰਸੀ ਲਿਆਉਣੀ, ਜਰਸੀ ਬਹਿਰਾਂ ਸਾਰੀਆਂ ਚੰਗੀਆਂ, ਗਰਮੀ ਵਾਲੀਆਂ ਬਹਿਰਾਂ।
ਹੂੰ,
ਬਾਕੀ ਇਹ ਵੀ ਬਹਿਰ ਦਿਖਾਵੇ, ਬਹੁਤ ਟੌਪ ਦੀ ਹੈ।
ਬਹੁਤ ਟੌਪ ਦੀ ਆ।
ਹਾਂ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।